ਹਾਂਜੀ ਸਰ, ਹਰਰਾਏਪੁਰ ਅੱਜ ਤੁਸੀਂ ਆਪਰੇਸ਼ਨ ਚਲਾਇਆ ਹੈ।
ਸਾਡੇ ਜਨਰਲ ਕਈ ਪਿੰਡਾਂ ਦੇ ਵਿੱਚ ਤੇ ਹੌਟਸਪੌਟ ਏਰੀਆਜ਼ ਦੇ ਵਿੱਚ ਅਸੀਂ ਜਿਹੜਾ ਹੈਗਾ ਸਰਚ ਆਪਰੇਸ਼ਨ ਚਲਾਉਂਦੇ ਹਾਂ। ਅੱਜ ਇੱਥੇ ਨਈਆਂ ਵਾਲਾ ਥਾਣੇ ਦੇ ਵਿੱਚ ਹਰਰਾਏਪੁਰ ਪਿੰਡ ਦੇ ਵਿੱਚ ਅਸੀਂ ਅੱਜ ਸਵੇਰ ਤੋਂ ਜਿਹੜਾ ਹੈਗਾ ਸਰਚ ਆਪਰੇਸ਼ਨ ਸਟਾਰਟ ਕੀਤਾ ਹੋਇਆ। ਇਹਦੇ ਵਿੱਚ ਸਾਨੂੰ ਇੱਕ ਵਿਅਕਤੀ ਤੋਂ ਜਿਹੜਾ ਹੈਗਾ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ, ਜਿਹਦੇ 'ਚ FIR register ਕਰਕੇ ਤੇ ਕਾਰਵਾਈ ਕੀਤੀ ਜਾਏਗੀ। ਇਸ ਪਿੰਡ ਦੇ ਵਿੱਚ ਪਹਿਲਾਂ ਵੀ ਅਸੀਂ ਕਈ ਵਾਰੀ ਜਿਹੜਾ ਹੈਗਾ ਰੇਡਸ ਕੀਤੀਆਂ ਹੈਗੀਆਂ, ਪਰ ਅੱਜ ਇੱਕ ਵੱਡੇ ਲੈਵਲ ਦੀ ਜਿਹੜੀ ਹੈਗੀ ਰੇਡ ਅਸੀਂ ਸਾਰੇ ਅਫਸਰਾਂ ਨੇ ਮਿਲ ਕੇ ਕੀਤੀ ਹੈ। ਔਰ ਸਾਡਾ ਜਿਹੜਾ ਪਰਪਸ ਇਹਦੇ 'ਚ ਇਹ ਹੈਗਾ ਕਿ ਲੋਕਾਂ ਨੂੰ ਇੱਕ ਤਾਂ ਸੈਂਸੀਟਾਈਜ਼ ਕੀਤਾ ਜਾਵੇ ਕਿ ਉਹ ਜਿਹੜਾ ਹੈਗਾ ਨਸ਼ੀਲੇ ਪਦਾਰਥਾਂ ਦੇ ਕੰਮਕਾਰ ਤੋਂ ਜਿਹੜਾ ਹੈਗਾ ਤੌਬਾ ਕਰਨ ਅਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਜਿਹੜਾ ਹੈਗਾ ਇਨਕਰੇਜ ਕੀਤਾ ਜਾਵੇ ਕਿ ਉਹ ਨਸ਼ਾ ਜਿਹੜਾ ਛੱਡ ਕੇ ਤੇ ਚੰਗੇ ਕੰਮਾਂ ਵੱਲ ਧਿਆਨ ਦੇਣ।
ਸਰ, ਤੁਹਾਨੂੰ ਨਹੀਂ ਲੱਗਦਾ ਪਿੰਡਾਂ 'ਚ ਨਸ਼ਾ ਜ਼ਿਆਦਾ ਵੱਧ ਰਿਹਾ ਹੈ, ਮਤਲਬ ਕਿ ਘਟਣ ਦੀ ਬਜਾਏ ਥੋੜ੍ਹਾ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਪਿੰਡਾਂ ਦੇ ਵਿੱਚ ਕੀ ਹੁੰਦਾ ਹੈਗਾ ਕਿ ਇੱਕ ਤਾਂ ਅਨਇੰਪਲੋਇਮੈਂਟ ਦੀ ਪ੍ਰੋਬਲਮ ਰਹਿੰਦੀ ਹੈ ਔਰ ਲੋਕਾਂ ਦੇ ਵਿੱਚ ਜਾਗਰੂਕਤਾ ਦੀ ਵੀ ਕਮੀ ਬਹੁਤ ਰਹਿੰਦੀ ਹੈ। ਇੱਥੇ ਅੱਜ ਮੈਂ ਪਿੰਡ ਵਾਲਿਆਂ ਨਾਲ ਵੀ ਇੰਟਰੈਕਸ਼ਨ ਕੀਤਾ, ਜਿਹਤੋਂ ਪਤਾ ਚੱਲਿਆ ਕਿ ਇੱਥੇ ਜਦੋਂ ਪਬਲਿਕ ਮੀਟਿੰਗ ਵੀ ਹੁੰਦੀ ਹੈ, ਉਹਦੇ ਨਾਲ ਵੀ ਪਿੰਡ ਵਾਲਿਆਂ ਨੂੰ ਜਿਹੜਾ ਹੈਗਾ ਬਹੁਤ ਫਾਇਦਾ ਹੁੰਦਾ ਹੈ। ਪਬਲਿਕ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਸੰਪਰਕ ਪ੍ਰੋਗਰਾਮ ਦੇ ਤਹਿਤ ਅਸੀਂ ਲੋਕਾਂ ਨੂੰ ਮਿਲਦੇ ਹਾਂ, ਉਹਦੇ 'ਚ ਲੋਕਾਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਕਿ ਉਹ ਜਿਹੜਾ ਹੈਗਾ ਨਸ਼ਾ ਛੱਡਣ ਅਤੇ ਜੇਕਰ ਉਹਨਾਂ ਨੂੰ ਕਿਸੇ ਵੀ ਕਿਸਮ ਦੇ ਨਸ਼ੇ ਨਾਲ ਰਿਲੇਟਡ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹ ਪੁਲਿਸ ਦੇ ਨਾਲ ਜਿਹੜਾ ਹੈਗਾ ਖੁੱਲ੍ਹ ਕੇ ਸ਼ੇਅਰ ਕਰਨ। ਇਹਦੇ ਸਬੰਧ 'ਚ ਸਾਡੀ ਸੇਫ ਪੰਜਾਬ ਡਰੱਗ ਹੈਲਪਲਾਈਨ ਜਿਹੜੀ ਹੈਗੀ, ਉਹ ਪਿਛਲੇ 6-7 ਮਹੀਨਿਆਂ ਤੋਂ ਸਾਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਫਾਇਦਾ ਦੇ ਰਹੀ ਹੈ, ਕਿਉਂਕਿ ਲੋਕੀ ਆਪ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਦਿੰਦੇ ਨੇ। ਕੱਲ੍ਹ ਵੀ 6 ਜਿਹੜੀ ਟਿਪ ਲਾਈਨਸ ਜਿਹੜੀਆਂ ਹੈਗੀਆਂ ਲੋਕਾਂ ਵੱਲੋਂ ਦਿੱਤੀ ਇਨਫੋਰਮੇਸ਼ਨ ਤੇ 6 FIRਾਂ ਜਿਹੜੀਆਂ NDPS ਦੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਦਰਜ ਕੀਤੀਆਂ ਗਈਆਂ।
ਹਾਂਜੀ ਮੈਡਮ, ਤੁਸੀਂ ਦੱਸੋਗੇ ਜਿਹੜਾ ਆਪਰੇਸ਼ਨ ਚਲਾ ਰਹੇ ਹੋ ਤੁਸੀਂ, ਇਸ ਉੱਤੇ ਜਾਣਕਾਰੀ ਦਿਓ ਕਿ ਕਿੰਨੀ ਸਖਤਾਈ ਵਰਤ ਰਹੇ ਹੋ, ਕਿਸ ਤਰ੍ਹਾਂ ਦਾ ਕਰ ਰਹੇ ਹੋ ਥੋੜ੍ਹਾ ਜਿਹਾ?
ਡੀਆਈਜੀ ਸਰ ਨੇ ਦੇ ਤਾਂ ਦਿੱਤੀ। ਸਾਡਾ ਜੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੂਰੇ ਪੰਜਾਬ 'ਚ ਨਸ਼ੇ ਦੇ ਖਿਲਾਫ ਕੰਟੀਨਿਊਡ ਇੱਕ ਐਕਸ਼ਨ ਚੱਲ ਰਿਹਾ। ਉਹਦੇ ਤਹਿਤ ਬਠਿੰਡਾ 'ਚ ਵੀ ਰੋਜ਼ ਹੀ ਅਸੀਂ ਆਪਣੇ ਪ੍ਰਾਇਓਰਿਟੀ ਤੇ ਇਸੇ ਕੰਮ ਤੇ ਲੱਗੇ ਹੋਏ ਹਾਂ ਤੇ ਅੱਜ ਵੀ ਅਸੀਂ ਡੀਆਈਜੀ ਸਰ ਦੀ ਸੁਪਰਵਿਜ਼ਨ ਹੇਠ ਬਠਿੰਡਾ ਪੁਲਿਸ ਦੇ ਮੇਰੇ ਨਾਲ ਦੋ ਐਸਪੀਜ਼, ਚਾਰ ਡੀਐਸਪੀਜ਼, ਲੋਕਲ ਹਲਕੇ ਭੁੱਚੋ ਸਬ ਡਿਵੀਜ਼ਨ ਦੇ ਐਸਐਚਓ, ਸੀਆਈਏ ਇੰਚਾਰਜ ਸਾਡੇ ਨਾਲ ਹਰਰਾਏਪੁਰ ਆਏ ਹੈ। ਇੱਥੇ ਸਾਨੂੰ ਪਹਿਲਾਂ ਵੀ ਕਈ ਵਾਰੀ ਡਰੱਗਸ ਦੇ ਰਿਲੇਟਡ ਸ਼ਿਕਾਇਤਾਂ ਆਉਂਦੀ ਰਹਿੰਦੀਆਂ ਤੇ ਸਾਡਾ ਕੰਟੀਨਿਊਡ ਐਕਸ਼ਨ ਵੀ ਰਹਿੰਦਾ ਹੈ। ਤੇ ਅੱਜ ਅਸੀਂ ਲੋਕਲ ਪਿੰਡ ਦੇ ਲੋਕਾਂ ਤੋਂ ਵੀ ਗੱਲਬਾਤ ਕੀਤੀ ਤੇ ਉਹਨਾਂ ਨੂੰ ਅਪੀਲ ਕੀਤੀ ਕਿ ਜਿਹੜੇ ਵੀ ਤੁਹਾਡੇ ਜਿਹੜੇ ਕੰਜ਼ਿਊਮ ਕਰਦੇ ਆ ਨਸ਼ਾ, ਜਿਹੜਾ ਛੱਡਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਵੀ ਡਰੱਗ ਡੀ ਐਡਿਕਸ਼ਨ ਸੈਂਟਰਸ 'ਚ ਲੈ ਕੇ ਜਾ ਸਕਦੇ ਹਾਂ। ਤੇ ਨਾਲ ਨਾਲ ਸਾਡੀ ਕੁਝ ਰਿਕਵਰੀਜ਼ ਵੀ ਹੋਈਆਂ, ਜਿਹਦੇ ਤੇ ਅਸੀਂ ਐਜ਼ ਪਰ ਲਾਅ ਐਕਸ਼ਨ ਲਵਾਂਗੇ। ਔਰ ਇਹ ਜਿਹੜੇ ਕਾਰਡਨ ਐਂਡ ਸਰਚ ਆਪਰੇਸ਼ਨਸ ਹੁੰਦੇ, ਇਹ ਸਾਡਾ ਇਹੀ ਮਕਸਦ ਹੈ ਤੇ ਜਿਹੜੇ ਡਰੱਗ ਦੇ ਹੌਟਸਪੌਟਸ ਅਸੀਂ ਆਇਡੈਂਟੀਫਾਈ ਕੀਤੇ ਹੁੰਦੇ, ਉਹਦੇ ਤੇ ਅਸੀਂ ਇਸ ਤਰ੍ਹਾਂ ਦੇ ਆਪਰੇਸ਼ਨਸ ਕਰਦੇ ਸੋ that ਅਸੀਂ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਨੂੰ ਮੌਕੇ ਤੇ ਫੜ ਕੇ ਉਹਨਾਂ ਤੇ ਐਜ਼ ਪਰ ਲਾਅ ਐਕਸ਼ਨ ਲਈਏ।
ਅੱਜ ਕੋਈ ਰਿਕਵਰੀ ਹੋਈ ਹੈ ਮੈਮ?
ਹਾਂਜੀ, ਸਾਡੀ ਇੱਥੇ ਕਾਸੋ 'ਚ ਰਿਕਵਰੀ ਹੋਈ ਹੈ, ਉਹਦੇ ਤੇ ਅਸੀਂ ਹੁਣ FIR lodge ਕਰਾਂਗੇ।
ਕਿੰਨੀ ਕੁ ਮਾਤਰਾ ਤੇ, ਥੋੜੀ ਮਾਤਰਾ ਕਿ ਕਿੰਨੀ ਕੁ?
ਨਾਨ ਕਮਰਸ਼ੀਅਲ ਹੈ ਜੀ, ਬਟ ਹੁਣ ਵੈਰੀਫਾਈ ਕਰਦੇ ਅੱਗੇ।
ਜਿਹੜੇ ਤੁਸੀਂ ਫੜੇ ਹੈ, ਕਿ ਪਹਿਲਾਂ ਵੀ ਧੰਦੇ 'ਚ ਜੁੜੇ ਹੋਏ ਸੀ ਕਿ?
ਇਹ ਜੀ ਹਲੇ ਵੈਰੀਫਾਈ ਕਰਨਾ ਪਏਗਾ, ਕਿਉਂਕਿ ਪ੍ਰੀਲਿਮਿਨਰੀ ਤੇ ਹਲੇ ਜੋ ਬੰਦੇ ਫੜੇ ਗਏ, ਉਹਨਾਂ ਨੂੰ ਲੈ ਕੇ ਜਾ ਰਹੇ।
ਲੇਡੀਜ਼ ਵੀ ਹੈ ਕਿ ਜੈਂਟਸ ਹੀ ਸਾਰੇ?
ਫਿਲਹਾਲ ਜੈਂਟਸ ਹੈ ਜੀ। Thank you.